ਅੱਜ ਅਸੀਂ ਪੂਰੀ ਤਰ੍ਹਾਂ ਰੈਡੀ ਹਾਂ ਕੁਲਸਾਈ ਤੇ ਕੈਂਡੀ ਲੇਕ ਜਾਣ ਵਾਸਤੇ। ਆਪਣਾ ਬ੍ਰੇਕਫਾਸਟ ਕਰਕੇ ਲੰਚ ਨਾਲ ਪੈਕ ਕਰਕੇ ਚੱਲੇ ਹਾਂ। ਅੱਜ ਲਗਭਗ ਸਾਡਾ ਸਾਰਾ ਦਿਨ ਲੱਗ ਜਾਣਾ ਬਾਹਰ ਜਾਣ ਤੇ। ਸ਼ਵਨੀਤ ਬਾਬਾ ਦੀ ਸਿਹਤ ਥੋੜੀ ਢਿੱਲੀ ਹੋ ਗਈ ਸੀ ਤੇ ਉਹਦੇ ਕਰਕੇ ਸ਼ਵਨੀਤ ਤੇ ਜਸਕੀਰਤ ਜਾ ਨਹੀਂ ਰਹੇ, ਕਿਉਂਕਿ ਸਿਹਤ ਸਭ ਤੋਂ ਇੰਪੋਰਟੈਂਟ ਆ। ਉਹ ਇੱਥੇ ਸਟੇ ਕਰ ਰਹੇ ਨੇ ਤੇ ਹੁਣ ਅਸੀਂ ਪੰਜ ਜਣੇ ਰਹਿ ਗਏ ਆ। ਤੇ ਰਾਤ ਬਹੁਤ ਭਕਾਈ ਮਾਰ ਕੇ ਮਸਾਂ ਹੀ ਕੈਬ ਕਰੀ। ਅਸੀਂ ਜਦੋਂ ਬੱਸ ਕਰਦੇ ਸੀਗੇ ਤੇ ਬੱਸ ਵਾਲੇ ਕਹਿੰਦੇ ਨੇ ਕਿ ਵੀ ਤੁਸੀਂ ਪਹਿਲਾਂ ਪੇਮੈਂਟ ਕਰੋ ਸਾਰਿਆਂ ਦੀ, ਫਿਰ ਅਸੀਂ ਤੁਹਾਡਾ ਟੂਰ ਬੁੱਕ ਕਰਾਂਗੇ, ਹਨਾ। ਐਵੇਂ ਹੋ ਜਾਂਦਾ ਕਿਤੇ ਸਕੈਮ ਨਾ ਹੋਵੇ ਕੋਈ। ਫਿਰ ਰਾਤ ਜਿਹੜੀ ਅਸੀਂ ਟੈਕਸੀ ਕਰਕੇ ਆਏ ਸੀਗੇ ਕੋਕ ਟੋਬੇ ਤੋਂ ਆਪਣੇ ਰੂਮ ਤੱਕ ਕਿ ਬਈ ਅਸੀਂ ਇੱਥੇ ਇੱਥੇ ਕੈਬ ਕਰਕੇ ਜਾਣਾ ਤੇ ਕੀ ਚਾਰਜਿਸ ਹੋਣਗੇ, ਫਿਰ ਉਸਨੇ ਆਪਣੇ ਕਿਸੇ ਫਰੈਂਡ ਨੂੰ ਫੋਨ ਕੀਤਾ ਤੇ ਫਿਰ ਕਿਤੇ ਜਾ ਕੇ ਸਾਨੂੰ ਆਹ ਬੰਦਾ ਮਿਲਿਆ। ਤੇ ਆਹ ਦੇਖ ਲਓ ਲੈਂਗੁਏਜ ਬੈਰੀਅਰ ਇੰਨਾ, ਸਾਡੇ ਕੋਲ ਦੋ ਫੋਨ ਸੀਗੇ, ਹਨਾ। ਇੱਕ ਫੋਨ ਦੇ ਵਿੱਚ ਉਹ ਟਾਈਪ ਕਰ ਰਿਹਾ ਸੀਗਾ ਜਿਹੜਾ ਇੰਗਲਿਸ਼ ਕਨਵਰਟ ਹੁੰਦਾ ਸੀ, ਇੱਕ ਫੋਨ ਦੇ ਵਿੱਚ ਅਸੀਂ ਟਾਈਪ ਕਰ ਰਹੇ ਸੀ ਜਿਹੜਾ ਕਜ਼ਾਕ ਲੈਂਗੁਏਜ ਦੇ ਵਿੱਚ ਕਨਵਰਟ ਹੁੰਦਾ ਸੀਗਾ। ਤਾਂ ਸਾਨੂੰ ਲਗਭਗ ਪੰਦਰਾਂ ਵੀਹ ਮਿੰਟ ਲੱਗ ਗਏ ਆਹ ਪ੍ਰੋਸੈਸ ਕਰਦਿਆਂ ਨੂੰ। ਚੱਲ ਲੱਕੀਲੀ ਸਾਡੀ ਗੱਡੀ ਹੋ ਗਈ ਆ ਤੇ ਸਾਡੀ ਗੱਡੀ ਸੱਠ ਹਜ਼ਾਰ ਟੈਂਗੇ ਦੀ ਹੋਈ ਆ। ਠੀਕ ਆ ਪ੍ਰਾਈਸ, ਕੋਈ ਆਪਾਂ ਕਹਿ ਲਈਏ ਜ਼ਿਆਦਾ ਵੀ ਨਹੀਂ ਹੈਗਾ। ਅਸੀਂ ਤਿੰਨ ਥਾਂ ਤੇ ਜਾਣਾ ਅੱਜ, ਕੈਂਡੀ ਲੇਕ, ਕੈਨੀਅਨ ਤੇ ਬਲੈਕ ਕੈਨੀਅਨ। ਤੇ ਆਪਣੀ ਗੱਡੀ ਦਾ ਹੀ ਫਾਇਦਾ ਕਿ ਤੁਸੀਂ ਕਿਤੇ ਵੀ ਰੋਕ ਸਕਦੇ ਹੋ, ਹਨਾ, ਕਿੰਨਾ ਵੀ ਟਾਈਮ ਲਾ ਸਕਦੇ ਹੋ। ਬੱਸ 'ਚ ਜਾਂਦੇ ਆ ਫਿਰ ਆਪਾਂ ਨੂੰ ਉਹਨਾਂ ਦੇ ਹਿਸਾਬ ਨਾਲ ਤੁਰਨਾ ਪੈਂਦਾ। ਆਪਣੀ ਗੱਡੀ ਚੀਪ ਐਂਡ ਬੈਸਟ ਆ। ਲਓ ਫਿਰ ਸਫ਼ਰ ਦੇ ਨਜ਼ਾਰੇ। ਲਓ ਜੀ ਸਾਡੀ ਗੱਡੀ ਆ ਗਈ। ਅਸੀਂ ਉੱਥੇ ਵੇਟ ਕਰੀ ਜਾਂਦੇ ਸੀ, ਗੱਡੀ ਵਾਲਾ ਉੱਧਰ ਪਾਰਕ ਕਰੀ ਖੜਾ ਸੀਗਾ।
ਤੇ ਸਾਡੀ ਗੱਡੀ ਤਾਂ ਵੇਖਣ ਨੂੰ ਕਾਫੀ ਖੁੱਲ੍ਹੀ ਡੁੱਲੀ ਲੱਗਦੀ ਹੈ ਤੇ ਬਹੁਤ ਹੀ ਜ਼ਿਆਦਾ ਸਪੇਸ਼ੀਅਸ। ਸਾਡਾ ਸਫ਼ਰ ਬਹੁਤ ਵਧੀਆ ਲੰਘਣ ਵਾਲਾ।
ਚਲੋ ਬਈ ਮਜ਼ਾ ਆਉਣ ਵਾਲਾ ਸਫ਼ਰ ਦਾ ਤੇ ਫੁੱਲ ਇੰਜੋਏ ਕਰਾਂਗੇ। His name is Fauji. ਸਾਨੂੰ ਇੰਨਾ ਦਾ ਫਾਇਦਾ ਬਾਈ ਨੂੰ ਇੰਗਲਿਸ਼ ਬੋਲਣੀ ਆਉਂਦੀ ਆ, ਨਹੀਂ ਤਾਂ ਡਰਾਈਵਰਾਂ ਨੂੰ ਬਈ ਬਿਲਕੁਲ ਵੀ ਇੱਥੇ ਕੱਖ ਨਹੀਂ ਆਉਂਦਾ ਤੇ ਬੜਾ ਔਖਾ ਹੋਣਾ ਪੈਂਦਾ ਫਿਰ।
ਆ ਕਰਦੇ ਤਾਂ
ਉਹ ਨਿਹਾਲ, ਸਤਿ ਸ੍ਰੀ ਅਕਾਲ। ਚਾਲੇ ਪਾਤੇ ਨੇ। First where we go first?
ਆਪਾਂ ਤਾਂ ਨਹੀਂ ਸੀਟ ਬੈਲਟ ਲਾਉਣੀ ਪਿਛਲੇ ਨੇ।
Kandy Lake.
Kandy Lake water. ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਕੇ ਅਸੀਂ ਆਪਣਾ ਸਫ਼ਰ ਸ਼ੁਰੂ ਕਰਤਾ ਤੇ ਅਲਮਾਟੀ ਸ਼ਹਿਰ ਨੂੰ ਵਿਦਾ ਦਿੰਦੇ ਹੋਏ ਅਸੀਂ ਚੱਲੇ ਹਾਂ ਲੇਕਸ ਦੇ ਬਹੁਤ ਹੀ ਘੈਂਟ ਸਫ਼ਰ। ਤੇ ਅਲਮਾਟੀ ਤੋਂ ਚਰਨ ਕੈਨੀਅਨ ਦਾ ਸਫ਼ਰ ਢਾਈ ਸੌ ਕਿਲੋਮੀਟਰ ਆ, ਜਿਹਨੂੰ ਕਿ ਲਗਭਗ ਢਾਈ ਤੋਂ ਤਿੰਨ ਘੰਟੇ ਲੱਗਣ ਵਾਲੇ ਨੇ। ਤੇ ਸਾਡੇ ਸਫ਼ਰ 'ਚ ਪਹਿਲੀ ਬ੍ਰੇਕ ਲੱਗੀ ਪੈਟਰੋਲ ਪੰਪ ਤੇ। ਤੇ ਇੱਥੇ ਪੈਟਰੋਲ ਪਾਣੀ ਨਾਲੋਂ ਵੀ ਸਸਤਾ। ਜੇ ਆਪਾਂ ਪਾਣੀ ਦੀ ਬੋਤਲ ਲੈਂਦੇ ਹਾਂ ਤਾਂ ਪੰਜਾਹ ਕੁ ਰੁਪਏ ਦੀ ਆ ਤੇ ਪੈਟਰੋਲ ਚਾਲੀ ਪੰਤਾਲੀ ਕੁ ਰੁਪਏ ਲੀਟਰ।
ਵਿਊ ਦੇਖੋ ਤੁਸੀਂ ਕਿੰਨਾ ਸੋਹਣਾ, ਥੋੜਾ ਧੁੱਪ ਕਰਕੇ ਸ਼ਾਇਦ ਤੁਹਾਨੂੰ ਘੱਟ ਦਿਖੇ। ਉਹ ਦੇਖੋ ਪਹਾੜ ਕਿੱਡੇ ਸੋਹਣੇ ਨੇ ਤੇ ਉਹ ਪੂਰਾ ਗਰਾਸਲੈਂਡ ਦੇਖਦਾ। ਇੱਥੇ ਵੇ ਪੈਟਰੋਲ ਪਾਣੀ ਨਾਲੋਂ ਵੀ ਸਸਤਾ, ਪਾਣੀ ਦੀ ਬੋਤਲ ਵੀ ਪੰਜਾਹ ਰੁਪਏ ਦੀ ਆ, ਪੈਟਰੋਲ ਵੀ ਇੰਨਾ ਕੀ ਆ, ਪੰਜਾਹ ਕੁ ਰੁਪਏ ਲੀਟਰ ਹੈਗਾ। ਸਾਡੇ ਟੂਰ ਦਾ ਸਭ ਤੋਂ ਬੈਸਟ ਦਿਨ ਅੱਜ ਕਿ ਇਹਦੇ ਲਈ ਸਾਨੂੰ ਬੜੀ ਵੇਟ ਸੀ ਕਿ ਅਸੀਂ ਸਾਰੀਆਂ ਲੇਕਸ ਤੇ ਜਾ ਕੇ ਆਈਏ, ਹਨਾ। ਨਾਲੇ ਯਾਰ ਇੱਕ ਲੋਕਲ ਲਾਈਫ ਵੀ ਦੇਖ ਲੈਂਦੇ ਹਾਂ ਨਾ ਆਪਾਂ, ਇੱਕ ਸ਼ਹਿਰ ਤੋਂ ਜਦ ਆਪਾਂ ਆਊਟ ਹੁੰਨੇ ਆ, ਉਹ ਵੀ ਬੜਾ ਵੱਡਾ ਇਫੈਕਟ ਪੈਂਦਾ।
ਤੇ ਲਗਭਗ ਸੌ ਡੇਢ ਸੌ ਕਿਲੋਮੀਟਰ ਪਾਰ ਕਰਨ ਤੋਂ ਬਾਅਦ ਲੈਂਡਸਕੇਪ ਇੱਕਦਮ ਹੀ ਚੇਂਜ ਹੋ ਗਈ। ਜਿਹੜੀ ਵੱਡੇ ਵੱਡੇ ਪੇੜ ਪੌਦੇ, ਹਰਿਆਲੀ ਸੀ, ਸਾਰੀ ਇੱਕਦਮ ਚੇਂਜ ਹੋ ਗਈ ਬੈਰਨ ਲੈਂਡ ਦੇ ਵਿੱਚ। ਤੇ ਕੋਲਡ ਡੈਜ਼ਰਟ ਬੜਾ ਹੀ ਸੋਹਣਾ ਸੀ। ਇੱਥੇ ਪਹਾੜ ਹੋਰ ਹੀ ਤਰੀਕੇ ਦੇ ਸੀਗੇ, ਜਿਵੇਂ ਆਪਾਂ ਕਿਸੇ ਮਾਰਸ ਤੇ ਜਾਂ ਕਿਸੇ ਹੋਰ ਦੁਨੀਆ 'ਚ ਆ ਗਏ ਹੋਈਏ ਨਾ। ਤੇ ਉੱਤੋਂ ਬਈ ਦੂਰ ਦੂਰ ਤੱਕ ਕੋਈ ਵੀ ਗੱਡੀ ਨਹੀਂ ਦਿਖ ਰਹੀ ਸੀ ਤੇ ਬਹੁਤ ਘੱਟ ਟ੍ਰੈਫਿਕ ਸੀ। ਤੇ ਇੰਨਾ ਸੋਹਣਾ ਸੋਹਣਾ ਲੈਂਡਸਕੇਪ ਦੇਖ ਕੇ ਸਾਡੇ ਸਫ਼ਰ ਦੀ ਐਕਸਾਈਟਮੈਂਟ ਹੋਰ ਵਧੀ ਜਾਂਦੀ ਸੀ ਕਿ ਅੱਗੇ ਕੀ ਕੁਛ ਆਉਣਾ।
ਆਹ ਦੇਖੋ ਜੀ, ਕਿੰਨਾ ਸੋਹਣਾ ਨਜ਼ਾਰਾ ਇੱਥੇ ਤੇ ਪਹਾੜ ਬੜੇ ਵਧੀਆ ਨੇ। ਅਸੀਂ ਥੋੜਾ ਵਾਸ਼ਰੂਮ ਵਾਸਤੇ ਰੁਕੇ ਆ ਤੇ ਪਰ ਇਹ ਗੱਲ ਆ, ਰਸਤੇ ਵਿੱਚ ਬਹੁਤ ਘੱਟ ਥਾਂ ਆ ਖਾਣ ਪੀਣ ਨੂੰ। ਜਿਵੇਂ ਜਿੱਥੇ ਕਿਤੇ ਕਸਬਾ ਜਿਹਾ ਹੁੰਦਾ ਤਾਂ ਆਪਾਂ ਉੱਥੇ ਹੀ ਖਾ ਪੀ ਸਕਦੇ ਆ। ਦੇਖੋ ਜੀ, ਇੱਥੇ ਦੋ ਪ੍ਰੋਬਲਮਸ ਨੇ, ਠੀਕ ਹੈ। ਜਿਵੇਂ ਹਰੇਕ ਥਾਂ ਤੇ ਵਾਸ਼ਰੂਮ ਦੇ ਚਾਰਜਿਸ ਲੈਂਦੇ ਨੇ, ਕਿਤੇ ਸੌ ਟੈਂਗੇ ਲੈਂਦੇ, ਪੰਜਾਹ ਟੈਂਗੇ ਲੈਂਦੇ ਨੇ। ਤੇ ਦੂਜੀ ਗੱਲ ਇਹ, ਇੱਥੇ ਪੀਣ ਨੂੰ ਪਾਣੀ ਬਹੁਤ ਘੱਟ ਆ, ਬਹੁਤ ਘੱਟ ਥਾਂ ਹੁੰਦੀ ਆ ਜਿੱਥੇ ਕੋਈ ਕੂਲਰ ਤਾਂ ਅਸੀਂ ਦੇਖਿਆ ਹੀ ਨਹੀਂ, ਤੁਹਾਨੂੰ ਘਰੋਂ ਹੀ ਲੈ ਕੇ ਜਾਣਾ ਪੈਂਦਾ ਪਾਣੀ। ਵਾਸ਼ਰੂਮ ਵੀ ਦੇਖੋ ਪਹਾੜੀ ਤੇ ਚੜ੍ਹ ਕੇ ਬਣਾਇਆ ਇੱਕ ਸਾਈਡ ਤੇ। ਇਹ ਕੋਈ ਅਬੈਂਡਨ ਜਾਂ ਵਿਲੇਜ ਲੱਗਦਾ, ਇੱਥੇ ਕੋਈ ਨਹੀਂ ਰਹਿੰਦਾ, ਲੋਕੀ ਛੱਡ ਛੱਡ ਕੇ ਗਏ ਹੋਏ ਨੇ।
ਦੇਖੋ ਜੀ, ਅਸੀਂ ਆ ਗਏ ਚਰਨ ਕੈਨਿਯਨ ਦੇ ਐਂਟਰੀ ਗੇਟ ਤੇ, ਤੇ ਇੱਧਰ ਫੌਜੀ ਸਾਹਿਬ ਟਿਕਟ ਲੈਣ ਚੱਲੇ ਨੇ। ਆ ਦੇਖੋ, ਸਾਡੀ ਗੱਡੀ ਖੜੀ ਆ। ਕਿੰਨਾ ਰੁਪਏ ਫੌਜੀ ਸਾਹਿਬ?
Five hundred tenge. For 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 whole forty-seven.
Okay, ਠੀਕ ਹੈ, Okay
Uh, for one, I think five hundred.
Okay, ਠੀਕ ਹੈ ਜੀ। ਇੱਥੇ ਐਂਟਰੀ ਹੋਊਗੀ।
Thank you very much.
ਦਿਖਾਓ ਟਿਕਟ। ਆਹ ਟਿਕਟ ਆ ਹਨਾ। ਸਾਈਕਲ ਤੇ ਵੀ ਆਏ ਨੇ ਇੱਥੇ। ਬਾਈ ਜੀ
ਤਾਂ ਜਨਾਬ
ਠੀਕ ਆ?
ਪੂਰਾ ਸਿਰਾ ਮਾਹੌਲ ਆ, ਐਂ ਲੱਗ ਰਿਹਾ ਜਿਵੇਂ ਧਰਤੀ ਤੋਂ ਬਾਹਰ ਹੀ ਆ ਗਏ ਕਿਸੇ ਹੋਰ ਪਲੈਨਟ ਤੇ।
ਹਾਂ।
ਸਿਰਾ ਗੱਲਬਾਤ ਆ, ਮਤਲਬ ਕੈਮਰਾ ਬਿਆਨ ਨਹੀਂ ਕਰ ਸਕਦਾ ਉਹ ਚੀਜ਼ ਜੋ ਅੱਖਾਂ ਨੂੰ ਦਿਖ ਰਹੀ ਹੈ।
ਤੇ ਅਸੀਂ ਪਹੁੰਚ ਗਏ ਹਾਂ ਸ਼ਰਨ ਕੈਨੀਅਨ ਦੇ ਐਂਟਰੀ ਪੁਆਇੰਟ ਤੇ, ਐਂਟਰੀ ਗੇਟ ਤੇ। ਤੇ ਸ਼ਰਨ ਕੈਨੀਅਨ ਦਾ ਬਹੁਤ ਹੀ ਸੋਹਣਾ ਵਿਜ਼ਟਰ ਸੈਂਟਰ ਹੈ ਤੇ ਇੱਥੋਂ ਵਿਊ ਬੜਾ ਹੀ ਜ਼ਬਰਦਸਤ ਮਿਲਦਾ ਤੇ ਸਾਰੀ ਕੈਨੀਅਨ ਨੂੰ ਆਪਣੀ ਅੱਖੋਂ ਦੇਖ ਸਕਦੇ ਹੋ।
ਆਪਾਂ ਨੂੰ ਉਤਰਨਾ ਪੈਣਾ, ਦੇਖੋ ਸਾਰਾ ਕੈਨੀਅਨ ਆ ਥੱਲੋਂ।
ਵਿਜ਼ਟਰ ਸੈਂਟਰ ਤੇ ਤੇ ਇੱਧਰ ਕੈਫੇ ਕੂਫੇ ਹੈਗਾ, ਜੇ ਤੁਸੀਂ ਬਹਿ ਕੇ ਕੁਝ ਖਾਣਾ ਪੀਣਾ ਹੋਵੇ ਤਾਂ। ਇੱਥੇ ਕੀ ਮਿਲ ਸਕਦਾ ਜੀ?
For two hours, fifteen thousand tenge. Yeah.
Fifty thousand, fifteen thousand, one five.
Uh, one five oh oh oh.
ਓ ਓ
And what about this cars?
Trolley the ride ਆ ਤੇ ਸਾਈਕਲ ਹੈਗਾ ਪੰਦਰਾਂ ਹਜ਼ਾਰ ਟੈਂਗੇ, ਯਾਨੀ ਤਿੰਨ ਹਜ਼ਾਰ ਰੁਪਏ ਇੰਡੀਅਨ।
ਹੂੰ ਆਪਾਂ ਚੱਲ ਕੇ ਦੇਖਦੇ ਹਾਂ। ਡੇਢ ਕਿਲੋਮੀਟਰ ਦੀ ਵਾਕ, ਕੋਈ ਜ਼ਿਆਦਾ ਨਹੀਂ ਹੈਗੀ। ਲਓ ਜੀ, ਉਤਰਨ ਲੱਗੇ ਆ, ਦੇਖਦੇ ਆ ਉਤਰਿਆ ਜਾਊਗਾ ਕਿ ਨਾ।
ਮੈਨੂੰ ਲੱਗਦਾ ਜ਼ਿਆਦਾ।
ਲੱਗਦਾ ਤਾਂ ਕਾਫੀ ਟਫ।
ਪਰ ਬਹੁਤ ਛੇਤੀ ਪਹੁੰਚ ਜਾਂਗੇ।
Okay.
Yes, okay.
Okay, okay, no, now six thousand.
Six thousand, okay.
ਠੀਕ ਹੈ, ਬਾਰਾਂ ਸੌ ਰੁਪਏ
You, uh, Oh, four person?
ਹਾਂ ਜੀ ਹਾਂ।
Five, five,
One more.
Five person, okay. Go, bro.
ਤੇ ਜੀ ਅਸੀਂ ਹੁਣ
ਉਹ ਆਇਆ
ਇੱਥੇ ਹੁਣ ਡਰੋਨ ਸ਼ਾਟ ਲੈਣਾ ਆ ਤੇ ਇਹਨਾਂ ਨੇ ਬਾਈ ਉਹਨਾਂ ਦੀ ਬਾਰਗਨਿੰਗ ਸਕਿੱਲ ਵਧੀਆ, ਇਹਨਾਂ ਨੇ ਛੇ ਹਜ਼ਾਰ ਰੁਪਏ ਛੇ ਹਜ਼ਾਰ ਟੈਂਗਿਆਂ ਦੇ ਵਿੱਚ ਮਨਾ ਲਿਆ ਬਾਈ ਨੂੰ। ਤੇ ਚਲੋ ਠੀਕ ਹੈ, ਚਲੋ ਵੀਡੀਓ ਬਣਵਾ ਲੈਂਦੇ ਆ। ਲੋ ਜੀ, ਅਸੀਂ ਚੱਲੇ ਆ ਵੀਡੀਓ ਬਣਵਾਉਣ ਡਰੋਨ ਤੇ। ਅਸੀਂ ਨਾ ਕਾਫੀ ਦੂਰ ਤੱਕ ਜਾ ਕੇ ਆਏ ਆ ਤੇ ਆ ਆਬਜ਼ਰਵੇਟਰੀ ਸੀ, ਬਟ ਇਹਦੀਆਂ ਪੌੜੀਆਂ ਇਹਦੇ ਨਾਲ ਹੀ ਉਤਰਦੀਆਂ ਨੇ। ਅੱਗੇ ਅਸੀਂ ਟਰਾਈ ਕੀਤੀ ਕਿ ਪਹਾੜ ਤੋਂ ਉਤਰ ਜਾਈਏ, ਪਰ ਉਹ ਕਾਫੀ ਡੇਂਜਰਸ ਆ ਨਾ, ਕਿਉਂਕਿ ਦੇਖ ਲਓ ਇੱਕ ਤਾਂ ਇੱਥੇ ਇੱਦਾਂ ਦੀ ਬਜਰੀ ਆ ਜਿੱਥੇ ਪੈਰ ਬਹੁਤ ਸਲਿੱਪ ਹੁੰਦਾ, ਤਾਂ ਕਰਕੇ ਆਪਾਂ ਰਿਸਕ ਲਿਆ ਨਹੀਂ ਹੈਗਾ ਤੇ ਆਪਾਂ ਸਟੇਅਰਸ ਤੋਂ ਹੀ ਚੱਲਦੇ ਆ। ਧੁੱਪ ਬੜੀ ਤਿੱਖੀ ਆ ਯਾਰ, ਸਨਸਕ੍ਰੀਨ ਲਾਉਣਾ ਭੁੱਲ ਗਏ ਤੇ ਟੈਨਿੰਗ ਹੋਣ ਦੀ ਪੂਰੀ ਸੰਭਾਵਨਾ। ਤੇ ਜੀ ਇੱਥੋਂ ਸਟਾਰਟ ਹੁੰਦਾ ਆਪਣਾ ਸ਼ਰਨ ਕੈਨੀਅਨ। ਯੂਨੀਕ ਨੇ, ਜਾਂ ਤਾਂ ਇੱਥੇ ਨੇ ਜਾਂ ਯੂ ਐਸ ਏ ਜਾਂ ਕੁਛ ਕੁ ਥਾਵਾਂ ਤੇ ਪਾਏ ਜਾਂਦੇ ਨੇ ਦੁਨੀਆ 'ਚ। ਆਹ ਯੈਲੋ ਯੈਲੋ ਜੀ ਮਿੱਟੀ ਆ ਸਾਰੀ।
Другой угол возьми, чтобы
ਲੋ ਜੀ, ਮੈਡਮ ਸਿਖਾ ਰਹੇ ਨੇ ਕੀ ਫੋਟੋ ਕਿਵੇਂ ਖਿੱਚਣੀਆਂ ਨੇ।
Ну, как вариант.
Okay.
Yeah, thank you.
ਇੱਕ ਵੀਰੇ ਉਹ ਖਿੱਚਦੇ ਜਿਹੜੀ ਸਟੈਂਡਰਡ ਚੱਲ ਰਿਹਾ ਪੋਜ਼। ਨਹੀਂ ਯਾਰ, ਕੁਝ ਨਹੀਂ, ਫੁੱਦੂ ਜੀ ਹੈਗੀ ਉਹਦੇ ਵਾਲੀ।
ਉਹ ਕੈਨੀਅਨ।
Thank you.
Great.
Thank you.
ਤੇ ਚਰਨ ਕੈਨੀਅਨ ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਸੋਹਣਾ ਸੀ, ਬਹੁਤ ਹੀ ਜ਼ਿਆਦਾ ਯੂਨੀਕ ਪਲੇਸ ਸੀ ਤੇ ਟੂਰਿਸਟ ਬਹੁਤ ਆਏ ਹੋਏ ਸੀਗੇ।
ਬਹੁਤ ਘੈਂਟ ਲੱਗ ਰਿਹਾ ਵੀਰੇ, ਆਊਟ ਆਫ ਵਰਡਸ ਵਾਲਾ ਕੰਮ ਆ ਕਿ ਸਾਡੇ ਕੋਲੇ ਕਹਿਣ ਨੂੰ ਵਰਡਸ ਨਹੀਂ ਹੈਗੇ, ਇੰਨੀ ਸੋਹਣੀ ਲੱਗ ਰਹੀ ਹੈ ਇਹ। ਮੈਂ ਇਹ ਤੋਂ ਪਹਿਲਾਂ ਲੇਹ ਗਿਆ ਹੋਇਆ, ਜੇ ਆਪਾਂ ਉਹਦੇ ਨਾਲ ਕੰਪੇਅਰ ਕਰੀਏ, ਮੈਨੂੰ ਲੱਗਦਾ ਵੀ ਇੱਥੇ ਆਉਣ ਤੋਂ ਬਾਅਦ ਸ਼ਾਇਦ ਇਹ ਲੇਹ ਜਾਣ ਦੀ ਬੰਦੇ ਨੂੰ ਲੋੜ ਪਵੇ, ਕਿਉਂਕਿ ਉੱਥੇ ਵੀ ਇਦਾਂ ਦੇ ਨਜ਼ਾਰੇ ਨੇ ਬਿਲਕੁਲ, ਇਹ ਵੀ ਉੱਦਾਂ ਦੇ ਹੀ ਨੇ। ਉਹਦੇ ਨਾਲੋਂ ਦਸ ਪਰਸੈਂਟ ਵੀਹ ਪਰਸੈਂਟ ਆਪੇ ਕਹਿ ਸਕਦੇ ਹਾਂ ਹੋਰ ਵੀ ਜ਼ਿਆਦਾ ਸੋਹਣੇ ਨੇ। ਜਿਹੜੀਆਂ ਚੀਜ਼ਾਂ ਇੱਥੇ ਨੇ ਕੈਨੀਅਨ ਵਗੈਰਾ, ਉੱਥੇ ਨਹੀਂ ਹੈਗੀਆਂ। ਬਹੁਤ ਸਿਰਾ ਕੰਮ ਆ।
ਗ੍ਰੇਟ ਕੈਨੀਅਨ ਘੁੰਮ ਰਹੇ ਆ ਤੇ ਹੈ ਤਾਂ ਬੜਾ ਸੋਹਣਾ, ਪਰ ਯਾਰ ਗਰਮੀ ਬਹੁਤ ਆ, ਧੁੱਪ ਬਹੁਤ ਤਿੱਖੀ ਆ ਯਾਰ।
ਬਟ ਅਸੀਂ ਆਪਣੀਆਂ ਫੋਟੋ ਫੋਟੋਆਂ ਤਾਂ ਖਿਚਾ ਲਈਆਂ ਤੇ ਹੁਣ ਅਸੀਂ ਨਾਲ ਦਿਆਂ ਨੂੰ ਕਹਿੰਦੇ ਵੀ ਵਾਪਸ ਆ ਜਾਓ, ਇਹ ਤਾਂ ਮੁੱਕਣਾ ਹੀ ਨਹੀਂ ਹੈਗਾ, ਤਾਂ ਦੋ ਤਿੰਨ ਕਿਲੋਮੀਟਰ ਲੰਮਾ, ਕਿਉਂਕਿ ਹਜੇ ਦੋ ਲੇਕਸ ਤੇ ਹੋਰ ਜਾਣਾ ਤੇ ਸਾਨੂੰ ਰਾਤ ਨੂੰ ਲਗਭਗ ਦਸ ਗਿਆਰਾਂ ਵੱਜ ਜਾਣਗੇ ਵਾਪਸ ਪਹੁੰਚਦੇ ਪਹੁੰਚਦੇ।
ਤੇ ਲਗਭਗ ਦੋ ਢਾਈ ਘੰਟੇ ਚਰਨ ਕੈਨੀਅਨ ਤੇ ਬਿਤਾਉਣ ਤੋਂ ਬਾਅਦ ਹੁਣ ਅਸੀਂ ਚੱਲ ਪਏ ਹਾਂ ਬਲੈਕ ਕੈਨੀਅਨ ਵੱਲ। ਤੇ ਬਲੈਕ ਕੈਨੀਅਨ ਚਰਨ ਕੈਨੀਅਨ ਤੋਂ ਲਗਭਗ ਅੱਧੇ ਘੰਟੇ ਦੂਰੀ ਤੇ ਆ ਤੇ ਆਪਾਂ ਬੜੀ ਜਲਦੀ ਪਹੁੰਚ ਜਾਣਾ, ਪਰ ਲੈਂਡਸਕੇਪ ਅਨਫੋਰਗੇਟੇਬਲ ਨੇ।
ਤੇ ਗੱਡੀ ਵੀ ਬਹੁਤ ਕੰਫਰਟੇਬਲ ਆ, ਦੇਖੋ ਵਧੀਆ, ਤੇ ਸੱਤ ਬੰਦੇ ਵੀ ਆ ਸਕਦੇ ਨੇ ਆਰਾਮ ਨਾਲ। ਤੇ ਜੇ ਤੁਸੀਂ ਵੀ ਗੱਡੀ ਤੁਹਾਨੂੰ ਚਾਹੀਦੀ ਹੋਵੇ ਤਾਂ ਤੁਹਾਨੂੰ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ ਤੇ ਇਹ ਬਾਈ ਨਾਲ ਕੰਟੈਕਟ ਕਰ ਲਿਓ, ਠੀਕ ਹੈ। ਤੇ ਉਹ ਵੀ ਕਿਉਂਕਿ ਇੱਕ ਤਾਂ ਇਹ ਬੈਨੀਫਿਟ ਇਹ ਹੈ ਕਿ ਬਾਈ ਨੂੰ ਇੰਗਲਿਸ਼ ਆਉਂਦੀ ਆ, ਕਿਉਂਕਿ ਇੱਥੇ ਬਹੁਤ ਘੱਟ ਡਰਾਈਵਰ ਨੇ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਹੋਵੇ।
ਇਹਦਾ ਨਾ
ਤੇ ਜ਼ੈਂਗਡੌਸ।
ਜ਼ੈਂਗਡੋਸ ਹੈ ਬਾਈ ਦਾ ਨਾਂ।
ਤੇ ਇੱਥੇ ਅਸੀਂ ਆਪਣੀ ਗੱਡੀ ਪਾਰਕ ਕੀਤੀ ਆ ਤੇ ਇੱਧਰ ਬਲੈਕ ਕੈਨੀਅਨ ਆ ਤੇ ਆ ਛੋਟਾ ਜਿਹਾ ਢਾਬਾ ਤੇ ਇੱਥੇ ਦੇਖੋ ਕੁੱਕਰ ਲਾਏ ਹੋਏ ਨੇ ਤੇ ਕਜ਼ਾਕਿਸਤਾਨ 'ਚ ਇੱਦਾਂ ਦੇ ਕੁੱਕਰ ਹੀ ਹੁੰਦੇ ਨੇ। ਤੇ ਆਹ ਢਾਬਾ ਹੈ, ਤੁਸੀਂ ਮਾੜਾ ਮੋਟਾ ਆਪਣਾ ਖਾਣ ਪੀਣ ਦਾ ਸਮਾਨ ਲੈ ਸਕਦੇ ਹੋ। ਤੇ ਕਿਉਂਕਿ ਨੇੜੇ ਤੇੜੇ ਹੋਰ ਕੋਈ ਸ਼ੋਪ ਤਾਂ ਤੁਹਾਨੂੰ ਮਿਲਣੀ ਨਹੀਂ, ਆਹੀ ਸ਼ੋਪ ਦੀ ਇੱਕ ਆਪਸ਼ਨ ਆ। ਤੇ ਬਲੈਕ ਕੈਨੀਅਨ ਚਰਨ ਕੈਨੀਅਨ ਹਿਸਾਬ ਨਾਲ ਬੜਾ ਛੋਟਾ ਹੈ ਤੇ ਦੂਰ ਦੂਰ ਤੱਕ ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਬੜੀਆਂ ਹੀ ਸੋਹਣੀਆਂ ਸੋਹਣੀਆਂ ਲੈਂਡਸਕੇਪ ਦਿਖਣਗੀਆਂ ਤੁਹਾਨੂੰ ਤੇ ਬਿਲਕੁਲ ਵਾਈਟ ਕਲਾਊਡ ਤੇ ਬਹੁਤ ਹੀ ਸੋਹਣਾ ਮੌਸਮ। ਇਹ ਲੈਂਡਸਕੇਪ ਨੂੰ ਤਾਂ ਮੈਂ ਆਪਣੀ ਪੂਰੀ ਜ਼ਿੰਦਗੀ 'ਚ ਭੁੱਲ ਨਹੀਂ ਸਕਦਾ। ਇਹ ਆ ਗਿਆ ਜੀ ਬਲੈਕ ਕੈਨੀਅਨ ਤੇ ਵੇਖਣ 'ਚ ਦੇਖ ਲਓ ਕਿੰਨਾ ਸੋਹਣਾ, ਆਸੇ-ਪਾਸੇ ਬਿਲਕੁਲ ਬਲੈਕ ਕੰਟਰਾਸਟ ਦੇ ਪੱਥਰ ਨੇ, ਜਿਨ੍ਹਾਂ ਕਰਕੇ ਇਹਦਾ ਨਾਮ ਬਲੈਕ ਕੈਨੀਅਨ ਪਿਆ।
ਹੋਰ ਨੇੜੇ।
ਕਿੰਨਾ ਸੋਹਣਾ ਜਿਹੜਾ ਅੱਖਾਂ ਨਾਲ ਦਾ ਬਹੁਤ ਸੋਹਣਾ ਵਿਊ ਲੱਗ ਰਿਹਾ ਇਹ। ਤੇ ਇਸ ਤੋਂ ਬਾਅਦ ਸਾਡਾ ਹੈਗਾ ਕੁਲਸਾਈ ਲੇਕ ਜਾਣ ਦਾ ਪਲਾਨ।